ਹਾਂਜੀ ਦੋਸਤੋ, ਚੈਨਲ ਬਾਇਓਗ੍ਰਾਫੀ ਟਾਈਮਜ਼ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਬਹੁਤ ਵੱਖਰੀ ਹੋਣ ਵਾਲੀ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਅਸੀਂ ਬਾਇਓਗ੍ਰਾਫੀ ਲੈ ਕੇ ਆਏ ਆ ਇੱਕ ਬਹੁਤ ਹੀ ਫੇਮਸ ਆਰਟਿਸਟ ਦੀ, ਜੋ ਕਿ ਅਮਰ ਆ ਰਹਿੰਦੀ ਦੁਨੀਆ ਤੱਕ, ਤੇ ਉਹਦਾ ਨਾਮ ਵੀ ਜਿਹੜਾ ਵਾ ਉਹ ਆ ਅਮਰ ਸਿੰਘ ਚਮਕੀਲਾ। ਹਾਂਜੀ ਬਿਲਕੁਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਅਮਰ ਸਿੰਘ ਚਮਕੀਲਾ ਜੀ ਦੇ ਬਾਰੇ। ਸੋ ਐਡਾ ਵੱਡਾ ਸਟਾਰਡਮ ਉਹਨਾਂ ਨੇ ਕਿੱਦਾਂ ਹਾਸਲ ਕੀਤਾ ਸੀ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਜੀ ਜਨਮ ਦੀ। ਚਮਕੀਲਾ ਜੀ ਦਾ ਜਨਮ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ 'ਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਹੈ ਜੀ ਹਰੀ ਸਿੰਘ, ਮਦਰ ਨੇਮ ਹੈ ਕਰਤਾਰ ਕੌਰ, ਵਾਈਫ ਹੈ ਜੀ ਗੁਰਮੇਲ ਕੌਰ ਤੇ ਸੈਕੰਡ ਵਾਈਫ ਸੀ ਉਹਨਾਂ ਦੀ ਕੋ ਸਿੰਗਰ ਅਮਰਜੋਤ ਕੌਰ। ਉਹਨਾਂ ਦੇ ਬੱਚਿਆਂ ਦੇ ਵਿੱਚ ਜੈਮਨ ਚਮਕੀਲਾ ਉਹਨਾਂ ਦਾ ਬੇਟਾ ਜੀ, ਕਮਲਦੀਪ ਕੌਰ ਉਹਨਾਂ ਦੀ ਬੇਟੀ, ਇੱਕ ਦੂਜੀ ਬੇਟੀ ਉਹਨਾਂ ਦੀ ਅਮਨਦੀਪ ਕੌਰ। ਉੱਨੀ ਸੌ ਉਣਾਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਦਾ ਜਿਹੜਾ ਮਿਊਜ਼ਿਕ ਦਾ ਛੋਟਾ ਜਿਹਾ ਕਰੀਅਰ ਸੀਗਾ ਉਹਨਾਂ ਦਾ, ਪਰ ਇਸ ਛੋਟੇ ਜਿਹੇ ਕਰੀਅਰ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ ਜਿਹੜਾ ਆਪਣਾ ਬਣਾ ਕੇ ਗਿਆ ਜੀ ਅਮਰ ਸਿੰਘ ਚਮਕੀਲਾ। ਤੂੰਬੀ, ਹਾਰਮੋਨੀਅਮ ਤੇ ਢੋਲਕ ਜਿਹੜੇ ਇੰਸਟਰੂਮੈਂਟ ਉਹਨਾਂ ਨੂੰ ਆਉਂਦੇ ਸੀ, ਬਚਪਨ ਤੋਂ ਹੀ ਉਹਨਾਂ ਨੇ ਜਿਹੜੇ ਸਾਜ਼ਾਂ ਨੂੰ ਸਿੱਖਣਾ ਸ਼ੁਰੂ ਕਰਤਾ ਸੀ। ਅਸਲੀ ਨਾਮ ਉਹਨਾਂ ਦਾ ਅਮਰ ਸਿੰਘ ਚਮਕੀਲਾ ਬਾਅਦ ਦੇ ਵਿੱਚ ਪਿਆ, ਰੀਅਲ ਨੇਮ ਸੀਗਾ ਜੀ ਧਨੀ ਰਾਮ, ਤੇ ਇੱਕ ਗੀਤਕਾਰ ਨੇ ਉਹਨਾਂ ਨੂੰ ਨਾਮ ਦਿੱਤਾ ਸੀ ਅਮਰ ਸਿੰਘ ਚਮਕੀਲੇ ਦਾ। ਹੁਣ ਗੱਲ ਕਰੀਏ ਜੀ ਸ਼ੁਰੂਆਤ ਦੀ ਕਿ ਕਿੱਦਾਂ ਸ਼ੁਰੂਆਤ ਹੋਈ ਸੀ, ਕਿੱਦਾਂ ਉਹ ਮਿਊਜ਼ਿਕ ਲਾਈਨ ਦੇ ਵਿੱਚ ਆਏ। ਤਾਂ ਪਹਿਲਾਂ ਉਹ ਇੱਕ ਰਾਈਟਰ ਸੀਗੇ, ਐਜ਼ ਏ ਰਾਈਟਰ ਜਿਹੜਾ ਉਹ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਸੀ। ਤਾਂ ਉਹਨਾਂ ਦੇ ਇੱਕ ਮਿੱਤਰ ਸੀ ਪੰਜਾਬੀ ਸਿੰਗਰ ਕੁਲਦੀਪ ਪਾਰਸ, ਤੇ ਉਹਨਾਂ ਨੇ ਕਿਹਾ ਵੀ ਆਪਾਂ ਸੁਰਿੰਦਰ ਸ਼ਿੰਦੇ ਨੂੰ ਮਿਲਾਂਗੇ ਜਾ ਕੇ, ਵੀ ਮੈਂ ਤੈਨੂੰ ਸੁਰਿੰਦਰ ਸ਼ਿੰਦੇ ਦੇ ਨਾਲ ਮਿਲਾਉਣਾ। ਉਸ ਟਾਈਮ ਸੁਰਿੰਦਰ ਸ਼ਿੰਦੇ ਦੀ ਕਾਫੀ ਜ਼ਿਆਦਾ ਜਿਹੜੀ ਚੜ੍ਹਾਈ ਸੀਗੀ। ਤਾਂ ਚਮਕੀਲਾ ਜਿਹੜਾ ਸੁਰਿੰਦਰ ਸ਼ਿੰਦੇ ਦੇ ਕੋਲ ਪਹੁੰਚਦਾ ਆਪਣੇ ਗੀਤਾਂ ਦੀ ਡਾਇਰੀ ਲੈ ਕੇ। ਸਾਰਾ ਦਿਨ ਉਡੀਕ ਕਰਨ ਤੋਂ ਬਾਅਦ ਸੁਰਿੰਦਰ ਸ਼ਿੰਦਾ ਸ਼ਾਮ ਨੂੰ ਜਿਹੜਾ ਟਾਈਮ ਦਿੰਦਾ ਚਮਕੀਲੇ ਨੂੰ, ਪਰ ਜਿਹੜਾ ਸਾਰੇ ਦਿਨ ਦੀ ਮਿਹਨਤ ਸੀ ਉਹ ਖਰਾਬ ਨਹੀਂ ਜਾਂਦੀ। ਸੁਰਿੰਦਰ ਸ਼ਿੰਦੇ ਨੂੰ ਉਹਦੇ ਲਿਖੇ ਗੀਤ ਪਸੰਦ ਆਉਂਦੇ ਨੇ, ਇੱਕ ਗੀਤ ਆ ਜਿਹੜਾ ਉਹ ਪਸੰਦ ਕਰਕੇ ਰੱਖ ਲੈਂਦਾ ਤੇ ਰਿਕਾਰਡ ਵੀ ਕਰਦਾ, ਤੇ ਉਹਨੂੰ ਜਿਹੜਾ ਬਾਅਦ ਦੇ ਵਿੱਚ ਆਪਣੇ ਨਾਲ ਸਟੇਜਾਂ ਦੇ ਉੱਤੇ ਲੈ ਕੇ ਜਾਣਾ ਸ਼ੁਰੂ ਕਰਦਾ ਅਮਰ ਸਿੰਘ ਚਮਕੀਲੇ ਨੂੰ। ਤੇ ਨਾਲ ਜਿਹੜੇ ਸਟੂਡੀਓ ਦੇ ਪਿੱਛੇ ਕੋਰਸ ਕਰਦੇ ਨੇ ਉਹਦੇ ਵਿੱਚ ਵੀ ਚਮਕੀਲੇ ਨੂੰ ਮੌਕਾ ਦਿੰਦਾ ਰਹਿੰਦਾ ਸੀ। ਤੇ ਪਰ ਜਿਹੜਾ ਚਮਕੀਲੇ ਦੀ ਸੋਚ ਇਹ ਨਹੀਂ ਸੀ, ਉਹਨੂੰ ਲੱਗਣ ਲੱਗ ਗਿਆ ਸੀ ਕਿ ਸ਼ਾਇਦ ਮੈਂ ਇਹ ਕੰਮ ਲਈ ਨਹੀਂ ਬਣਿਆ ਤੇ ਮੈਂ ਕੋਈ ਆਪਣੀ ਵੱਖਰੀ ਪਛਾਣ ਬਣਾਉਣੀ ਆ। ਤਾਂ ਉਹਨੇ ਜਿਹੜਾ ਇਸ ਕੰਮ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਸ਼ੁਰੂ ਕੀਤਾ ਤੇ ਉਹਨੂੰ ਕੋਈ ਬਹੁਤੀ ਇਨਕਮ ਵੀ ਇੱਥੋਂ ਨਹੀਂ ਸੀ ਹੁੰਦੀ, ਜਿਹੜਾ ਉਹ ਸਟੇਜਾਂ ਦੇ ਉੱਤੇ ਕੋਰਸ ਬੋਲਦਾ ਸੀ ਜਾਂ ਸਟੂਡੀਓ ਦੇ ਉੱਤੇ ਕੋਰਸ ਬੋਲਦਾ ਸੀ, ਤਾਂ ਉਹ ਸੈਟਿਸਫਾਈ ਨਹੀਂ ਸੀ। ਤਾਂ ਉਹਨੇ ਜਿਹੜਾ ਆਪਣਾ ਅਲੱਗ ਤੋਂ ਸਟੇਜਾਂ ਕਰਨ ਦਾ ਜਿਹੜਾ ਮਨ ਬਣਾਇਆ, ਤਾਂ ਉਹਨੇ ਜਿਹੜੀ ਆਪਣੀ ਜੋੜੀ ਬਣਾਈ ਸੁਰਿੰਦਰ ਸੋਨੀਆ ਦੇ ਨਾਲ। ਇਹ ਗੱਲ ਹੈ ਜੀ ਉੱਨੀ ਸੌ ਅੱਸੀ ਦੀ।
ਸੁਰਿੰਦਰ ਸੋਨੀਆ ਦੇ ਨਾਲ ਜੋੜੀ ਬਣਾਉਣ ਤੋਂ ਬਾਅਦ ਪਹਿਲਾ ਜਿਹੜਾ ਰਿਕਾਰਡ ਉਹਨਾਂ ਦਾ ਆਇਆ ਸੀ ਟਕੂਏ ਤੇ ਟਕੂਆ, ਤੇ ਉਹ ਸਾਰੇ ਗੀਤ ਜਿਹੜੇ ਵਧੀਆ ਗਏ ਸੀ, ਹਿੱਟ ਗਏ ਸੀ। ਤੇ ਮਿਊਜ਼ਿਕ ਇਹਦਾ ਜਿਹੜਾ ਐਲ ਪੀ ਦਾ ਕੀਤਾ ਸੀ ਚਰਨਜੀਤ ਅਹੂਜਾ ਸਾਹਿਬ ਨੇ, ਉਹ ਬਹੁਤ ਵੱਡਾ ਮਿਊਜ਼ਿਕ ਦੇ ਵਿੱਚ ਨਾਮ ਆ ਚਰਨਜੀਤ ਅਹੂਜਾ, ਉਹਨਾਂ ਨੇ ਇਸ ਜਿਹੜਾ ਰਿਕਾਰਡ ਦਾ ਮਿਊਜ਼ਿਕ ਕੀਤਾ ਸੀਗਾ। ਕੁਝ ਦੇਰ ਬਾਅਦ ਹੀ ਕੋਈ ਨਿੱਜੀ ਕਾਰਨ ਸੁਰਿੰਦਰ ਸੋਨੀਆ ਤੇ ਅਮਰ ਸਿੰਘ ਚਮਕੀਲਾ ਦੇ ਵਿੱਚ ਹੋਏ ਤੇ ਇਹਨਾਂ ਦੀ ਜਿਹੜੀ ਉਹ ਗਾਇਕ ਜੋੜੀ ਆ ਉਹ ਟੁੱਟ ਜਾਂਦੀ ਆ। ਉਸ ਤੋਂ ਬਾਅਦ ਚਮਕੀਲੇ ਨੇ ਮਿਸ ਊਸ਼ਾ ਕਿਰਨ ਤੇ ਇੱਕ ਹੋਰ ਵੱਡਾ ਨਾਮ ਅਮਰ ਨੂਰੀ, ਉਹਦੇ ਨਾਲ ਵੀ ਜਿਹੜਾ ਅਮਰ ਸਿੰਘ ਚਮਕੀਲਾ ਨੇ ਗਾਇਆ, ਤੇ ਹੋਰ ਵੀ ਜਿਹੜੇ ਕਾਫੀ ਜਿਹੜੀਆਂ ਫੀਮੇਲ ਸਿੰਗਰਸ ਨੇ ਅਮਰ ਸਿੰਘ ਚਮਕੀਲਾ ਨੇ ਉਹਦੇ ਨਾਲ ਗਾਇਆ। ਪਰ ਚਮਕੀਲੇ ਨੂੰ ਇੱਕ ਘਾਟ ਰੜਕਦੀ ਸੀ ਕਿ ਇੱਕ ਲੌਂਗ ਟਾਈਮ ਚੱਲਣ ਵਾਲੀ ਉਹਨੂੰ ਕੁੜੀ ਨਹੀਂ ਸੀ ਮਿਲਦੀ ਪਈ ਜਿਹੜੇ ਜਿਹਦੇ ਨਾਲ ਉਹ ਪੱਕੇ ਤੌਰ 'ਤੇ ਸਟੇਜਾਂ ਲਾ ਸਕੇ ਤੇ ਉਹ ਕੁੜੀ ਉਹਦੇ ਨਾਲ ਪੱਕੇ ਤੌਰ 'ਤੇ ਹਰ ਪ੍ਰੋਗਰਾਮ 'ਤੇ ਜਾ ਸਕੇ। ਤਾਂ ਕੁਦਰਤੀ ਸਬੱਬ ਹੋਇਆ ਕਿ ਇੱਕ ਅਮਰਜੋਤ ਕੌਰ ਨਾਮ ਦੀ ਗਾਇਕਾ ਜਿਹੜੀ ਪਹਿਲਾਂ ਕੁਲਦੀਪ ਮਾਣਕ ਦੇ ਨਾਲ ਗਾਉਂਦੀ ਸੀ, ਉਹਦੀ ਜੋੜੀ ਆ ਜਿਹੜੀ ਕੁਲਦੀਪ ਮਾਣਕ ਦੇ ਨਾਲੋਂ ਟੁੱਟ ਜਾਂਦੀ ਆ। ਤੇ ਜਦੋਂ ਚਮਕੀਲੇ ਤੇ ਉਹਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਪਤਾ ਲੱਗਦਾ ਕਿ ਅਮਰਜੋਤ ਦੀ ਜੋੜੀ ਜਿਹੜੀ ਕੁਲਦੀਪ ਮਾਣਕ ਨਾਲ ਟੁੱਟ ਚੁੱਕੀ ਆ, ਤਾਂ ਉਹ ਕੋਸ਼ਿਸ਼ ਕਰਦੇ ਆ ਅਮਰਜੋਤ ਤੱਕ ਪਹੁੰਚ ਕਰਨ ਦੀ ਕਿ ਉਹਦੀ ਜਿਹੜੀ ਜੋੜੀ ਆ ਚਮਕੀਲੇ ਨਾਲ ਬਣਾਈ ਜਾਵੇ। ਤਾਂ ਅਮਰਜੋਤ ਦੇ ਫਾਦਰ ਨੂੰ ਇੱਕ ਚਮਕੀਲੇ ਦਾ ਸਾਜੀ ਸੀ ਜਿਹਦਾ ਨਾਮ ਸੀਗਾ ਜੀ ਕੇਸਰ ਸਿੰਘ ਟਿੱਕੀ, ਉਹ ਉਹਦੇ ਫਾਦਰ ਨੂੰ ਮਿਲਦਾ ਜਾ ਕੇ ਅਮਰਜੋਤ ਦੇ ਤੇ ਗੱਲ ਕਰਦਾ ਸਾਰੀ ਵੀ ਚਮਕੀਲਾ ਇੱਕ ਸਿੰਗਰ ਆ, ਤੁਸੀਂ ਉਹਦੇ ਗਾਣੇ ਸੁਣ ਲਓ ਵੀ ਉਹਦੇ ਨਾਲ ਇੱਕ ਆਪਾਂ ਜੋੜੀ ਬਣਾਉਣੀ ਆ। ਤਾਂ ਉਸ ਤੋਂ ਬਾਅਦ ਜਿਹੜਾ ਅਮਰਜੋਤ ਦਾ ਫਾਦਰ ਇਹ ਹਾਮੀ ਭਰ ਦਿੰਦਾ ਤੇ ਜੋੜੀ ਬਣ ਜਾਂਦੀ ਆ ਜੀ ਦੋਨਾਂ ਦੀ, ਚਮਕੀਲਾ ਅਮਰ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ, ਇਹ ਦੋਨਾਂ ਦਾ ਜਿਹੜਾ ਇੱਕ ਗਰੁੱਪ ਜਿਹੜਾ ਉਹ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਰਿਹਰਸਲਾਂ ਸ਼ੁਰੂ ਹੁੰਦੀਆਂ ਤੇ ਜਿਹੜੀਆਂ ਐਚ ਐਮ ਬੀ ਕੰਪਨੀ ਦੇ ਨਾਲ ਰਿਕਾਰਡ ਆਉਣੇ ਸ਼ੁਰੂ ਹੁੰਦੇ ਨੇ। ਤੇ ਪ੍ਰਮਾਤਮਾ ਦੀ ਇਹੋ ਜਿਹੀ ਕਿਰਪਾ ਹੋਈ ਉਸ ਜੋੜੀ ਤੇ ਕਿ ਜੋ ਵੀ ਉਹ ਗਾਉਣ ਹਿੱਟ, ਹਿੱਟ ਵੀ ਕੀ ਸੁਪਰ ਡੁਪਰ ਹਿੱਟ। ਹਰ ਪਾਸੇ ਇਹ ਗਾਇਕ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਦੇ ਚਰਚੇ ਹੋ ਜਾਂਦੇ ਨੇ। ਪਿੰਡਾਂ ਦੇ ਵਿੱਚ ਅਖਾੜਿਆਂ ਦੀ ਬੁਕਿੰਗ ਵੱਧ ਜਾਂਦੀ ਆ ਚਮਕੀਲੇ ਦੀ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਟੂਰ ਵੀ ਵੱਧ ਜਾਂਦੇ ਨੇ। ਤੇ ਕਿਹਾ ਜਾਂਦਾ ਕਿ ਚਮਕੀਲੇ ਦੇ ਨਾਂ ਰਿਕਾਰਡ ਆ ਜੀ ਕਿ ਇੱਕ ਸਾਲ ਦੇ ਵਿੱਚ ਇਹਨੇ ਸਾਢੇ ਚਾਰ ਸੌ ਦੇ ਕਰੀਬ ਪ੍ਰੋਗਰਾਮ ਲਾਏ ਹੋਏ ਨੇ। ਤੇ ਇੰਨੇ ਪ੍ਰੋਗਰਾਮ ਹੁੰਦੇ ਸੀ ਕਿ ਕਈ ਵਾਰ ਇਹ ਪ੍ਰੋਗਰਾਮ ਲਾਉਣੇ ਮਿਸ ਵੀ ਕਰ ਦਿੰਦਾ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਪੇਮੈਂਟ ਵਾਪਸ ਕਰ ਦਿੱਤੀ ਜਾਂਦੀ ਸੀ। ਉਸ ਸਮੇਂ ਜਿਹੜਾ ਇਹਦਾ ਰੇਟ ਪੰਤਾਲੀ ਸੌ ਰੁਪਇਆ ਸੀਗਾ, ਉੱਨੀ ਸੌ ਜੇ ਮੈਂ ਗੱਲ ਕਰਾਂ ਪਚਾਸੀ, ਛਿਆਸੀ, ਸਤਾਸੀ, ਉਸ ਟਾਈਮ ਪੰਤਾਲੀ ਸੌ ਰੁਪਈਆ ਬਹੁਤ ਹੁੰਦਾ ਸੀ। ਉਸ ਟਾਈਮ ਇਹ ਇੱਕ ਇੱਕ ਪ੍ਰੋਗਰਾਮ ਦਾ ਇੰਨੇ ਪੈਸੇ ਲੈਂਦਾ ਸੀਗਾ। ਤੇ ਉਸ ਤੋਂ ਬਾਅਦ ਅਮਰਜੋਤ ਕੌਰ ਦੇ ਨਾਲ ਹੀ ਜਿਹੜਾ ਚਮਕੀਲੇ ਦਾ ਵਿਆਹ ਵੀ ਹੁੰਦਾ ਵਾ, ਆਪਸ ਦੇ ਵਿੱਚ ਧਰਮ ਪਤਨੀ ਵੀ ਅਮਰਜੋਤ ਨੂੰ ਇਹ ਬਣਾਉਂਦਾ ਵਾ। ਤੇ ਹਿੱਟ ਗੀਤ ਜਿਹੜੇ ਆ ਉਹਨਾਂ ਦੀ ਕੋਈ ਗਿਣਤੀ ਨਹੀਂ, ਇਹਨਾਂ ਨੇ ਜਿਹੜੇ ਦਿੱਤੇ ਆ, ਐਲ ਪੀ ਰਿਕਾਰਡ ਕਿਹੜੇ ਹਿੱਟ ਦਿੱਤੇ ਆ ਕੋਈ ਗਿਣਤੀ ਨਹੀਂ। ਉਹਨਾਂ ਵਿੱਚੋਂ ਕੁਛ ਦੇ ਨਾਮ ਅਸੀਂ ਲਵਾਂਗੇ, ਜਿੱਦਾਂ ਕਿ ਮਿੱਤਰਾ ਮੈਂ ਖੰਡ ਬਣ ਗਈ, ਚੱਕ ਲੋ ਡਰਾਈਵਰ ਪੁਰਜੇ ਨੂੰ, ਜੀਜਾ ਲੱਕ ਮਿਣ ਲਾ ਹਿੱਕ ਉੱਤੇ ਸੌਂ ਜਾਵੇ, ਭੁੱਲ ਗਈ ਮੈਂ ਘੁੰਡ ਕੱਢਣਾ, ਰਾਤ ਨੂੰ ਸੁਲ੍ਹਾ ਸਫਾਈਆਂ, ਸ਼ਰਬਤ ਵਾਂਗੂ ਘੁੱਟ ਭਰ ਕੇ, ਇਹ ਸਾਰੀਆਂ ਜਿਹੜੀਆਂ ਐਲਪੀਆਂ ਸੀਗੀਆਂ। ਇਹਦੇ ਵਿੱਚੋਂ ਗਾਣੇ ਜਿਹੜੇ ਬਹੁਤ ਹਿੱਟ ਹੋਏ, ਉਹਦੇ ਵਿੱਚੋਂ ਦੋ ਤਿੰਨ ਮੈਂ ਤੁਹਾਨੂੰ ਦੱਸਦਾ ਜਿਹੜੇ ਤੁਸੀਂ ਸੁਣੇ ਹੋਣੇ ਨੇ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਜਾਂ ਵਿਆਹ ਕਰਵਾ ਕੇ ਵੇ ਸੋਹਣਿਆ ਮਿਲਦਾ ਗਿਲਦਾ ਰਹੀਂ, ਮੇਰੇ ਯਾਰ ਨੇ ਗਲੀ ਦੇ ਵਿੱਚ ਲੰਘਣਾ ਨੀ ਕੁੜੀਓ ਰਾਹ ਛੱਡ ਦਿਓ, ਕੀ ਜ਼ੋਰ ਗਰੀਬਾਂ ਦਾ, ਤੇ ਹੋਰ ਅਣਗਿਣਤ ਹਿੱਟ ਗੀਤ। ਤੇ ਕੁਛ ਇਲਜ਼ਾਮ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਤੇ ਲੱਗੇ ਕਿ ਇਹਨਾਂ ਨੇ ਜਿਹੜੇ ਅਸ਼ਲੀਲ ਗੀਤ ਗਾਏ ਨੇ। ਉਸ ਟਾਈਮ ਦੇ ਜਿਹੜੇ ਬੁੱਧੀਜੀਵੀ ਸੀ ਇਸ ਗੱਲੋਂ ਇਤਰਾਜ਼ ਵੀ ਕਰਦੇ ਸੀ ਕਿ ਡਬਲ ਮੀਨਿੰਗ ਜਿਹੜੇ ਚਮਕੀਲਾ ਗੀਤ ਗਾਉਂਦਾ ਵਾ। ਹੁਣ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਤਾਂ ਲੋਕਾਂ ਦੇ ਕੁਛ ਲੋਕਾਂ ਦੇ ਵਿੱਚ ਇਹ ਸ਼ਿਕਵਾ ਵੀ ਸੀ ਅਮਰ ਸਿੰਘ ਚਮਕੀਲਾ ਜਿਹੜਾ ਉਹ ਸਹੀ ਗੀਤ ਨਹੀਂ ਗਾ ਰਿਹਾ। ਉਸ ਤੋਂ ਬਾਅਦ ਆਪਣੀ ਇਸ ਗਲਤੀ ਨੂੰ ਸੁਧਾਰਨ ਲਈ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਨੇ ਧਾਰਮਿਕ ਜਿਹੜੀਆਂ ਐਲਪੀਆਂ ਵੀ ਰਿਕਾਰਡ ਕਰਾਈਆਂ। ਉਹਦੇ ਵਿੱਚੋਂ ਬਹੁਤ ਜ਼ਿਆਦਾ ਮਸ਼ਹੂਰ ਗੀਤ ਹੈ ਜੀ ਧਾਰਮਿਕ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਤੇ ਜਾਂ ਫਿਰ ਨਾਮ ਜਪ ਲੈ, ਫਿਰ ਤਲਵਾਰ ਮੈਂ ਕਲਗੀ ਧਰਦੀ ਹਾਂ, ਤੇ ਹੋਰ ਬੜੇ ਸੋਹਣੇ ਗੀਤ ਜਿੱਦਾਂ ਪਾਣੀ ਦਿਆ ਬੁਲਬੁਲਿਆ ਕੀ ਬੁਨਿਆਦਾਂ ਤੇਰੀਆਂ। ਇਹ ਸਾਰੇ ਗੀਤ ਜਿਹੜੇ ਚਮਕੀਲੇ ਦੇ ਹਿੱਟ ਗਏ। ਆਪਣਾ ਗੀਤ ਪਾਣੀ ਦਿਆ ਬੁਲਬੁਲਿਆ ਕੀ ਬੁਨਿਆਦਾਂ ਤੇਰੀਆਂ ਆਪਣੇ ਆਪ ਤੇ ਹੀ ਇਹ ਜਿਹੜਾ ਸੱਚ ਕਰ ਗਿਆ ਸੀ। ਉੱਨੀ ਸੌ ਅਠਾਸੀ ਦੀ ਗੱਲ ਕਰਦੇ ਹਾਂ ਜੀ, ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਉਹ ਦਿਨ ਚੜ੍ਹਿਆ। ਪਿੰਡ ਮਹਿਸਮਪੁਰ ਜ਼ਿਲ੍ਹਾ ਜਲੰਧਰ 'ਚ ਇੱਕ ਅਖਾੜਾ ਲਾਉਣ ਲਈ ਜਦੋਂ ਇਹ ਪਹੁੰਚਦੇ ਨੇ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ, ਉੱਥੇ ਗੱਡੀ 'ਚੋਂ ਉਤਰਦੇ ਹੋਏ ਹੀ ਇਹਨਾਂ ਤੇ ਗੋਲੀਆਂ ਨਾਲ ਵਾਰ ਕਰਕੇ ਦੋਨਾਂ ਨੂੰ ਮਾਰ ਦਿੱਤਾ ਜਾਂਦਾ। ਤੇ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਵਰਗੀ ਜਿਹੜੀ ਗਾਇਕ ਜੋੜੀ ਆ ਉਹ ਸਾਡੇ ਕੋਲੋਂ ਖੋਹ ਲਈ ਜਾਂਦੀ ਆ। ਤੇ ਹੈਰਾਨ ਕਰਦੀ ਗੱਲ ਦੇਖੋ ਜੀ ਕਿ ਮਰਨ ਤੋਂ ਬਾਅਦ ਇਹਨਾਂ ਦੇ ਗੀਤ ਹੋਰ ਵੀ ਜੋਰਾਂ ਸ਼ੋਰਾਂ ਦੇ ਨਾਲ ਵੱਜਣੇ ਸ਼ੁਰੂ ਹੋ ਗਏ। ਹਰ ਵਿਆਹ ਤੇ ਹਰ ਪ੍ਰੋਗਰਾਮ ਤੇ ਚਮਕੀਲਾ ਹੋਰ ਵੀ ਜ਼ਿਆਦਾ ਜਿਹੜਾ ਵੱਜਣਾ ਸ਼ੁਰੂ ਹੋ ਗਿਆ, ਤੇ ਅੱਜ ਤੱਕ ਵੀ ਚਮਕੀਲੇ ਦੇ ਗੀਤ ਆ ਜਿਹੜੇ ਉਹ ਡੀਜੇ ਤੇ ਚੱਲਦੇ ਆ। ਅੱਜ ਅਮਰ ਸਿੰਘ ਚਮਕੀਲਾ ਹੋਰਾਂ ਦਾ ਪਰਿਵਾਰ ਲੁਧਿਆਣੇ ਵਿਖੇ ਰਹਿ ਰਿਹਾ ਤੇ ਇੱਕ ਚੰਗਾ ਜੀਵਨ ਬਤੀਤ ਕਰ ਰਿਹਾ ਵਾ। ਅਸੀਂ ਉਹਨਾਂ ਦੀ ਤੰਦਰੁਸਤੀ ਲਈ ਸ਼ੁਭ ਕਾਮਨਾਵਾਂ ਭੇਂਟ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।